ਇਹ ਤਾਂ ਜੇ ਭਗਤੀ ਨਾਲ ਦੇਖੀਏ ਤੇ ਤਾਂ ਹੋਰ ਕੋਈ ਜਵਾਬ ਹੋਏਗਾ, ਜੇ ਗਿਆਨ ਦੇ ਮਾਰਗ ਨਾਲ ਦੇਖੀਏ ਤਾਂ ਇਹਦਾ ਆਨਸਰ ਕੁਝ ਹੋਰ ਹੋਏਗਾ।
ਹਾਂਜੀ।
ਗਿਆਨ ਮਾਰਗ ਕਹਿੰਦਾ ਕਿ ਕੋਈ ਤੁਹਾਡੇ ਤੇ ਗ੍ਰੇਸ ਨਹੀਂ ਹੋ ਸਕਦੀ,
ਹਾਂਜੀ।
ਕਿਉਂਕਿ ਤੁਸੀਂ ਤਾਂ ਪਹਿਲਾਂ ਹੀ ਸੰਪੂਰਨ ਹੋ, ਆਦਿ ਪੂਰਨ ਹੋ, ਮੱਧ ਪੂਰਨ ਹੋ, ਅੰਤ ਕਿਹੜਾ ਵਾ ਬਾਹਰ ਜਿਹੜਾ ਤੁਹਾਡੇ ਤੇ ਗ੍ਰੇਸ ਕਰੇਗਾ?
ਸਰ ਹਮ। ਹਮ।
ਤਾਂ ਤੁਸੀਂ ਤਾਂ ਖੁਦ ਹੀ ਗ੍ਰੇਸ ਹੋ।
ਹਮ।
ਗਿਆਨ ਮਾਰਗ ਇਹ ਕਹਿੰਦਾ ਹੈ, ਆਪਸ ਕੋ ਆਪੇ ਆਦੇਸ, ਆਪਸ ਕੋ ਆਪੇ ਆਦੇਸ, ਤ੍ਰੈ ਗੁਣ ਕਾ ਨਾਹੀ ਪ੍ਰਵੇਸ਼।
ਹਮ। ਹਮ। ਤੇ ਦਿਸ ਹਮ। ਹਮ।
ਤਿੰਨਾਂ ਗੁਣਾਂ ਦਾ ਤੇ ਪ੍ਰਵੇਸ਼ ਨਹੀਂਗਾ। ਸ਼ਾਸਤਰ ਕਹਿੰਦੇ ਆਹੋ ਅਹਮ ਨਮੋ ਮਯਮ, ਹਾ ਹਾ ਹਾ, ਮੈਂ ਆਪਣੇ ਆਪ ਨੂੰ ਨਮਸਕਾਰ ਕਰਦਾ ਹਾਂ, ਕਿਉਂਕਿ ਉਹ ਜਿਹੜਾ ਆਪਣੇ ਆਪ ਨੂੰ ਨਮਸਕਾਰ, ਆਪ ਜਿਹੜਾ ਮੈਂ ਕਹਿੰਦਾ ਆਪਣਾ ਆਪ, ਇਹ ਬ੍ਰਹਮ ਦੀ ਮੈਂ ਗੱਲ ਕਰ ਰਿਹਾ, ਇਹ ਮੈਂ ਆਪਾਂ ਤਨ ਦੀ ਨਹੀਂ ਗੱਲ ਕਰ ਰਿਹਾ, ਮੈਂ ਹਉਮੈ ਦੀ ਗੱਲ ਨਹੀਂ ਕਰ ਰਿਹਾ, ਮੈਂ ਅਹੰਕਾਰ ਦੀ ਗੱਲ ਨਹੀਂ ਕਰ ਰਿਹਾ।
ਹਾਂਜੀ। ਹਾਂਜੀ। ਤੰਦੇ ਨਹੀਂ, ਹਾਂਜੀ ਹਾਂਜੀ। ਹਾਂਜੀ ਹਾਂਜੀ।
ਇੱਕ ਹੈ ਆ ਹਾ ਅਮ, ਅਹਮ, ਹੈ ਨਾ, ਇਹਦੇ ਚੋਂ ਹਮ ਆਪਾਂ ਕਹਿ ਦਿੰਦੇ ਹਾਂ, ਆ ਹਾ ਹਮ।
ਹਾਂਜੀ।
ਜਿਹੜਾ ਪਹਿਲਾ ਸਵਾਸ ਆਉਂਦਾ ਹੈ ਨਾ ਬੱਚੇ ਨੂੰ, ਤਾਂ ਜਦੋਂ ਆਪਾਂ ਸਵਾਸ ਅੰਦਰ ਖਿੱਚਦੇ ਹਾਂ, ਜਦੋਂ ਪਹਿਲਾ ਸਵਾਸ ਮੁੱਖ ਰਾਹੀਂ ਆਉਂਦਾ ਹੈ ਤਾਂ ਨਾਦ ਆਉਂਦਾ ਹੈ ਆ, ਪਹਿਲਾ ਸਵਾਸ
ਹਾਂਜੀ। ਅੱਛਾ। ਬਸ ਬਸ।
ਆ। ਅਖੀਰਲਾ ਜਿਹੜਾ ਸਵਾਸ ਹੈ ਉਹ ਹੈ
ਹਮ। ਹਮ। ਹਮ।
ਆ ਹਮ, ਠੀਕ। ਤੋ ਇਹ ਜਦੋਂ ਜਿਹੜਾ ਅਹਮ ਹੈ, ਜਦੋਂ ਇਹ ਕਰਤਾ ਭਾਵ ਚ ਆ ਜਾਂਦਾ ਹੈ, ਉਹ ਬਣ ਜਾਂਦਾ ਅਹੰਕਾਰ।
ਹਮ।
ਜੇ ਕਾਰ ਨਾ ਆਵੇ ਤੇ ਕੇਵਲ ਅਹਮ ਰਹਿ ਜੇ, ਕੇਵਲ ਅਹਮ, ਅਹਮ ਮੈਨੇ ਹੋਣਾ, ਇਹਨੂੰ ਸ਼ਾਸਤਰਾਂ ਨੇ ਕਿਹਾ ਅਹਮ ਬ੍ਰਹਮਾਸਮੀ, ਕਿ ਮੈਂ ਬ੍ਰਹਮ ਹਾਂ।
ਹਮ। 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 ਯੋਗੀ ਜੀ, ਕਰਤਾ ਭਾਵ ਉਹਦਾ ਮਤਲਬ ਕੀ?
ਕਰਤਾ ਭਾਵ ਕਿ I am the owner of my story, I am the story, that is the ਕਰਤਾ ਭਾਵ, ਕਿ ਮੈਂ ਸਟੋਰੀ ਹਾਂ, ਮੈਂ ਇਹ ਜਿਹੜੀ ਮੇਰੀ ਕਹਾਣੀ ਹੈ ਮੇਰੀ ਕਹਾਣੀ ਹੈ।
I understand. ਹਮ।
ਹੁਣ ਗਿਆਨ ਮਾਰਗ ਕਹਿੰਦਾ ਹੈ ਵੀ ਤੈਨੂੰ ਕਿਸੇ ਉੱਪਰ ਬੈਠੇ ਨੇ ਤੁਹਾਡੇ ਤੇ ਕਿਰਪਾ ਨਹੀਂ ਕਰਨੀ, ਨਾ ਕੋਈ ਕਰ ਸਕਦਾ, ਕਿਉਂਕਿ ਉਹ ਤੇ ਇੱਥੇ ਹੀ ਆ, ਹੈਨਾ।
ਹਮ। ਉੱਤੇ, ਹਾਂਜੀ।
ਉਹ ਤੇ ਖੁਦ ਜੇ ਬ੍ਰਹਮ ਗ੍ਰੇਸ ਹੈ, ਗੁਰਪ੍ਰਸਾਦ ਹੈ, ਤੇ ਇੱਥੇ ਤੇ ਉਹ ਵੀ ਬੈਠਾ ਏ, ਤੇ ਤੈਨੂੰ ਕੌਣ ਆ?
ਹਮ। ਹਮ। ਹਮ।
ਉਹ ਤੇ ਸਵੈਮ ਗੁਰਪ੍ਰਸਾਦ ਆ।
ਹਮ।
ਆਪਸ ਕੋ ਦੂਜੇ ਨੂੰ ਕਿਸ ਤਰ੍ਹਾਂ, ਉਹ ਤੇ ਦੂਜਾ ਹੋਣਾ ਪਊਗਾ ਪਹਿਲਾਂ ਪ੍ਰਸਾਦ ਵਾਸਤੇ, ਪ੍ਰਸਾਦ ਲੈਣ ਵਾਸਤੇ ਦੂਜਾ ਹੋਣਾ ਪਊਗਾ, ਤੇ ਜਦੋਂ ਦੂਜਾ ਕੋਈ ਹੈ ਹੀ ਨਹੀਂਗਾ, ਇੱਕ ਬਿਨ ਨਹੀਂ ਦੂਜਾ ਕੋਈ।
ਹਾਂ, ਹਾਂਜੀ, ਸਾਰਾ ਸੇਮ, ਹਾਂਜੀ। ਕੋਈ ਦੂਜਾ ਹੋਣਾ ਚਾਹੀਦਾ। ਜੇ ਹੈ ਹੀ ਨਹੀਂ ਕੋਈ।